weldergirlbrownkudi ਕਾਫੀ ਮਸ਼ਹੂਰ ਹੋਈ ਹੈ। ਪਿਛਲੇ ਦਿਨਾਂ ਦੇ ਵਿੱਚ ਇਹ ਖਬਰ ਆਈ ਕਿ ਉਸਨੇ ਵਿਆਹ ਕਰਵਾ ਲਿਆ ਤੇ ਨਾਮ ਜੋੜਿਆ ਗੁਰਨਾਮ ਭੁੱਲਰ ਦੇ ਨਾਲ, ਕਿਉਂਕਿ ਗੁਰਨਾਮ ਭੁੱਲਰ ਦੇ ਨਾਲ ਅਕਸਰ weldergirlbrownkudi ਨਜ਼ਰ ਆ ਰਹੀ ਸੀ। ਕਿਸ ਤਰੀਕੇ ਦੇ ਨਾਲ ਕਿਸਮਤ ਬਦਲੀ, ਪਹਿਲਾਂ ਉਸ ਦੀ ਤਲਾਕ ਹੋਈ, ਉਸ ਨੂੰ ਕੋਈ ਪੁੱਛਦਾ ਨਹੀਂ ਸੀ। ਸੋਸ਼ਲ ਮੀਡੀਆ ਤੇ ਆ ਕੇ ਉਸਨੇ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ, ਆਪਣੇ ਬਾਪ ਦੇ ਨਾਲ ਕੰਮ ਕਰਵਾਉਣਾ ਸ਼ੁਰੂ ਕੀਤਾ, ਕਿਉਂਕਿ ਕੋਈ ਭਰਾ ਨਹੀਂ ਸੀ, ਤਿੰਨ ਭੈਣਾਂ ਸੀ ਤੇ ਸਭ ਤੋਂ ਵੱਡੀ ਭੈਣ ਸੀ, ਇਸ ਦਾ ਤਲਾਕ ਹੋ ਗਿਆ ਸੀ ਤੇ ਇੱਕ ਛੋਟਾ ਬੱਚਾ ਸੀ। ਇਸ ਕਰਕੇ ਬਾਪ ਦੇ ਨਾਲ ਹੱਥ ਵਟਾ ਕੇ ਘਰ ਦਾ ਗੁਜ਼ਾਰਾ ਕਰਨ ਲੱਗੀ। ਬਾਅਦ ਦੇ ਵਿੱਚ ਕਿਸਮਤ ਨੇ ਐਸਾ ਪਲਟਾ ਮਾਰਿਆ, ਸੈਲੀਬ੍ਰਿਟੀਆਂ ਦੇ ਨਾਲ ਬਹਿਣਾ ਉੱਠਣਾ ਹੋ ਗਿਆ। ਤੇ ਹੁਣ ਖਬਰ ਚੱਲ ਰਹੀ ਸੀ ਪਿਛਲੇ ਦਿਨਾਂ ਦੇ ਵਿੱਚ ਕਿ ਗੁਰਨਾਮ ਭੁੱਲਰ ਦੇ ਨਾਲ ਬਰਾਊਨ ਕੁੜੀ ਦਾ ਵਿਆਹ ਕਰਵਾ ਲਿਆ। ਕੀ ਇਹ ਸੱਚ ਹੈ? ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਆ। ਬਰਾਊਨ ਬਰਾਊਨ ਕੁੜੀ ਨੇ ਗੁਰਨਾਮ ਭੁੱਲਰ ਦੇ ਨਾਲ ਵਿਆਹ ਕਰਵਾਇਆ ਫਿਰ ਜਾਂ ਫਿਰ ਨਹੀਂ ਕਰਵਾਇਆ, ਕਿਉਂਕਿ ਗੈਰੀ ਸੰਧੂ ਦੇ ਨਾਲ ਵੀ ਇਦੋਂ ਪਹਿਲਾਂ ਨਾਮ ਜੁੜ ਚੁੱਕਾ ਕਿ ਗੈਰੀ ਸੰਧੂ ਨੂੰ ਬਹੁਤ ਜ਼ਿਆਦਾ ਲਾਈਕ ਕਰਦੀ ਹੈ। ਉਸਨੇ ਆਪਣੇ ਇੰਸਟਾਗ੍ਰਾਮ ਰੀਲ ਦੇ ਵਿੱਚ ਪਾ ਕੇ ਕਿਹਾ ਸੀ ਕਿ ਗੈਰੀ ਸੰਧੂ ਵਰਗਾ ਮੁੰਡਾ ਜੇਕਰ ਮਿਲੇ ਤੇ ਉਸ ਦੇ ਨਾਲ ਵਿਆਹ ਕਰਵਾ ਸਕਦੀ ਹੈ। ਬਰਾਊਨ ਕੁੜੀ ਨੇ ਇਹ ਗੱਲ ਆਪਣੇ ਮੂੰਹੋਂ ਆਖੀ ਸੀ। ਉਸ ਤੋਂ ਬਾਅਦ ਚਰਚਾਵਾਂ ਸੀ ਕਿ ਗੈਰੀ ਸੰਧੂ ਦੇ ਨਾਲ ਕੋਈ ਨਾ ਕੋਈ ਗੱਲਬਾਤ ਹੋਵੇਗੀ, ਪਰ ਗੈਰੀ ਸੰਧੂ ਵਿਆਹਿਆ ਹੋਇਆ। ਸਿਰਫ ਤੇ ਸਿਰਫ ਉਸਨੇ ਬਾਅਦ ਦੇ ਵਿੱਚ ਬਰਾਊਨ ਕੁੜੀ ਨੇ ਸਪਸ਼ਟ ਵੀ ਕਰ ਦਿੱਤਾ ਸੀ ਕਿ ਸਿਰਫ ਤੇ ਸਿਰਫ ਉਹ ਗੈਰੀ ਸੰਧੂ ਦੀ ਫੈਨ ਆ, ਅਜਿਹਾ ਕੁਝ ਨਹੀਂ, ਵਿਆਹ ਉਸਦਾ ਨਹੀਂ ਹੋਇਆ, ਸਭ ਅਫਵਾਹਾਂ।